ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਵੀਡੀਓ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬੱਚਿਆਂ, ਬਜ਼ੁਰਗ, ਮਾਤਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਚੱਲੇ ਆ ਰੋਪੜ ਸੁਖਮਨੀ ਕਾਰ ਰਿਪੇਅਰ ਵਾਲੇ ਕੋਲੇ। ਗੱਡੀ ਦੀ ਕਰਾਉਣੀ ਹੈ ਸਰਵਿਸ। ਗੱਡੀ ਧੂੰਆਂ ਬੜਾ ਮਾਰਦੀ ਹੈ। ਗੱਡੀ ਹੈਗੀ ਆਪਣੀ ਡੀਜ਼ਲ ਬੰਬੂ ਘਾਟੇ ਆ, ਸਮਝ ਲਓ ਹੈਲੀਕਾਪਟਰ ਆ, ਹਨਾ। ਤੇ ਉਹਦੀ ਚੱਲੇ ਆਪਾਂ ਸਰਵਿਸ ਕਰਾਉਣ। ਮੈਂ ਜਾਣਾ ਤੇ ਨਾਲ ਮੇਰਾ ਇੱਕ ਦੋਸਤ ਆ, ਉਹਦੀ ਗੱਡੀ ਆ, ਦੋ ਜਣੇ ਆ। ਜਾਣਾ ਆਪਾਂ ਰੋਪੜ। ਵੇਖਦੇ ਆ ਕਿਵੇਂ ਕੀ ਕਰਦੇ ਆ ਬਾਈ, ਕੀ ਸੈਟਿੰਗ ਬਣਦੀ ਹੈ ਗੱਡੀ ਦੀ, ਹਨਾ। ਆਓ ਚੱਲਦੇ ਆ ਆਪਾਂ ਰੋਪੜ ਨੂੰ। ਓਕੇ ਜੀ। ਲਓ ਜੀ, ਆਪਾਂ ਤੁਰ ਪਏ ਆ। ਰਾਈਟ ਹੈਂਡ ਤੇ ਹੈਗਾ ਆਪਣੇ ਗ੍ਰੇਸੀਅਨ ਹਸਪੀਟਲ। ਜਾਂਦੇ ਆ ਧੀਰੇ ਧੀਰੇ ਸੇ। ਆ ਜਿਹੜਾ ਤੁਸੀਂ ਸਾਹਮਣੇ ਫਰੇਮ ਤੇ ਦੇਖ ਰਹੇ ਹੋ, ਇਹ ਹੈਗਾ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਸੋਹਾਣਾ, ਤੇ ਜਿਹਦੀ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਆ। ਇਹ ਦਰਬਾਰ ਸਾਹਿਬ ਦੇ ਬਹੁਤ ਆਪਣੀਆਂ ਸੁੱਖਾਂ ਵਾਰ ਆਉਂਦੀਆਂ ਨੇ। ਜਿਹੜਾ ਵੀ ਇੱਕ ਕੋਈ ਵੀ ਇਨਸਾਨ ਆ, ਸੱਚੇ ਦਿਲੋਂ ਬਾਬਾ ਜੀ ਨੂੰ ਧਿਆ ਲਵੇ ਤੇ ਉਹਦੀ ਹਰ ਮੰਨਤ ਪੂਰੀ ਹੁੰਦੀ ਹੈ। ਇਹ ਦੇਖੋ ਆਲੇ ਦੁਆਲੇ, ਹਨਾ, ਉਹ ਨਾਲ ਹੀ ਪਿੱਛੇ ਹੈਗਾ ਹੋਮਲੈਂਡ ਆ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ ਦਾਦਾ ਜੀ। ਇਹ ਆ ਗਿਆ ਜੀ ਮੈਂ TDI ਦੀ ਮਾਰਕੀਟ ਦੇ ਵਿੱਚ, ਜਿਹੜੀ ਖਰੜ ਜਾਂਦੇ ਹੋਏ ਲੈਫਟ ਹੈਂਡ ਤੇ ਆਉਂਦੀ ਹੈ। ਇਹ ਸਾਰਾ ਸੈਕਟਰ ਜੀ ਦਾ ਹੈ ਬਾਈ, ਦਾਣਾ ਪਾਣੀ ਵਗੈਰਾ ਵਗੈਰਾ। ਮਾਰਕੀਟ ਬੜੀ ਸੋਹਣੀ ਹੈ। ਸੈਕਟਰ ਹੈਗਾ 74A। ਠੀਕ ਹੈ ਜੀ, ਇਹ ਦੇਖੋ ਮਹਾਤਮਾ ਬੁੱਧ ਜੀ ਦੀ ਸਟੈਚੂ ਬਣਿਆ ਹੋਇਆ। ਬਹੁਤ ਸੋਹਣੀ ਮਾਰਕੀਟ ਆ। अभी हम घूम रहे हैं अपनी गाड़ी में। ਆਹ ਦੇਖੋ ਕਿੰਨਾ ਵਧੀਆ ਸਟੈਚੂ ਲੱਗਿਆ ਹੈ, ਹਨਾ, ਬਹੁਤ ਸੋਹਣੀ ਹੈ। ਬੜੀ ਸੋਹਣੀ ਮਾਰਕੀਟ ਆ ਇਹ। ਹਾਂਜੀ, ਆ ਗਏ ਆਪਣੇ ਮਾਸਟਰ ਜੀ ਵੀ ਆਪਣੇ ਨਾਲ ਨਾਲ। ਮਾਸਟਰ ਜੀ ਜਾਂਦੇ ਪਏ ਅੱਗੇ ਅੱਗੇ, ਆਪਾਂ ਜਾਂਦੇ ਪਏ ਆ ਪਿੱਛੇ ਪਿੱਛੇ, ਹਨਾ। ਇਹ ਹੈ ਮਾਸਟਰ ਜੀ ਕੀ ਗਾੜੀ। ਤੇ ਹੁਣ ਹੋ ਜਾਣਾ ਆਪਾਂ ਇਧਰੋਂ ਖਰੜ ਨੂੰ। ਚਲੇ ਚੱਲਦੇ ਆ ਹੌਲੀ ਹੌਲੀ।
ਮੈਂ ਪਹੁੰਚ ਗਿਆ ਜੀ ਕੁਰਾਲੀ ਵਾਲੇ ਟੋਲ ਪਲਾਜ਼ੇ ਤੇ। ਪਹਿਲਾਂ ਤਾਂ ਆਪਣਾ ਕਿਸਾਨੀ ਘਰ ਚੱਲਦਾ ਸੀ, ਘਰ ਅੰਪਾਇਰ ਤੇ। ਆ ਜਾਓ ਤੁਸੀਂ ਜਲਦੀ ਜਲਦੀ। ਬਾਈ ਜੀ, ਵੇਲਾ ਹੋ ਗਿਆ ਆ 9:30 ਦਾ ਸਵੇਰ ਦਾ। ਤਰੀਕ ਹੈਗੀ ਅੱਜ 4 ਅਕਤੂਬਰ, ਸਾਲ 2025। ਤੇ ਬਾਈ ਜੀ ਅਜੇ ਆਏ ਨਹੀਂ ਹੈਗੇ, ਵੇਟ ਕਰਦੇ ਪਏ ਆ ਆਪਾਂ। ਸ਼ੋਪ ਦਾ ਹੋ ਗਈ ਆ, ਵਰਕਸ਼ਾਪ ਦੇ ਹੋ ਗਈ ਆ ਓਪਨ। ਇਹ ਬਾਈ ਜੀ, ਅੱਜ ਕੱਲ੍ਹ ਆਪਣਾ ਧਿਆਨ ਰੱਖਿਆ ਕਰੋ। ਵਾਹ ਜੀ ਵਾਹ, ਨਹਿਰ ਦਾ ਨਜ਼ਾਰਾ ਦੇਖੋ ਕਿੰਨਾ ਸੋਹਣਾ ਆ। ਬਰਸਾਤ 'ਚ ਤਾਂ ਇੱਥੇ ਬਹੁਤ ਪਾਣੀ ਆਉਂਦਾ ਹੋਣਾ, ਹਨਾ। ਆਪਾਂ ਜਾਈ ਜਾਂਦੇ ਹਾਂ ਹੁਣ ਫਲਾਈਓਵਰ ਤੋਂ, ਜਿਹੜਾ ਖਰੜ ਤੋਂ ਮੋਹਾਲੀ ਨੂੰ ਜਾਂਦਾ ਆ। ਮੇਨ ਏਅਰਪੋਰਟ ਰੋਡ ਹੋ ਗਿਆ ਆ ਇਹ, ਠੀਕ ਹੈ ਜੀ। ਆਪਾਂ ਆ ਗਏ ਆ ਜੀ ਖਰੜ, ਸਰਵਿਸ ਕਰਾ ਕੇ ਗੱਡੀ ਦੀ। ਲੇਟ ਹੋ ਗਏ ਆ ਬਹੁਤ ਜ਼ਿਆਦਾ, ਹੈਨਾ ਯਾਰ। ਅੱਜ ਪੈਸੇ ਵੀ ਬੜੇ ਲੱਗ ਗਏ ਨੇ ਸਰਵਿਸ ਤੇ। ਇੰਜੈਕਟਰ ਕਲੀਨ ਕਰਾਏ ਸੁਖਮਣੀ ਵਾਲੇ ਤੋਂ ਤੇ ਫੁੱਲ ਸਰਵਿਸ ਹੋਈ ਏ। ਅੱਗੇ ਦੇਖਦੇ ਆ, ਬਾਬਾ ਸੁੱਖ ਰੱਖੇ, ਗੱਡੀ ਕਿਵੇਂ ਚੱਲਦੀ ਏ ਆਪਣੀ, ਹੈਨਾ। ਜਾਈ ਜਾਂਦੇ ਆ ਘਰ ਨੂੰ, ਭੁੱਖ ਬੜੀ ਲੱਗੀ ਏ ਯਾਰ। ਚਲੋ ਮਿਲਦੇ ਆ ਘਰੇ ਜਾ ਕੇ, ਓਕੇ।